ਜਿਹੜਾ ਓਰੀਜਨਲ ਜਿਹੜਾ ਬਹਾਅ ਸੀਗਾ, ਉਹਨੂੰ ਘੱਟ ਕਰ ਦਿੱਤਾ ਗਿਆ। ਇਸ ਕਰਕੇ ਸਾਨੂੰ ਜਿਹੜਾ ਸਾਰਾ ਜਿਹੜਾ ਇਹਦਾ ਸਾਨੂੰ ਸਹਿਣਾ ਪੈ ਰਿਹਾ। ਸਭ ਤੋਂ ਵੱਡੀ ਮਾਰ ਪੰਜਾਬ ਦੇ ਉੱਪਰ, ਜਿੰਨਾ ਹਿਮਾਚਲ ਦਾ ਪਾਣੀ ਹੈ, ਜਿੰਨਾ ਕੌਸ਼ਲਿਆ ਡੈਮ ਦਾ ਪਾਣੀ ਹੈ, ਜਿੰਨਾ ਲੇਕ ਦਾ ਪਾਣੀ ਹੈ, ਜਿੰਨਾ ਪੰਚਕੂਲੇ ਦਾ ਪਾਣੀ ਹੈ, ਇਹ ਬਰਬਾਦੀ ਦਾ ਕਾਰਨ ਹੀ ਸਾਡੇ ਹਲਕੇ 'ਚ ਬਣਿਆ ਪਿਆ। ਮੇਰਾ ਡੇਰਾ ਬਸੀ ਹਲਕਾ ਸਾਰਾ ਹੀ ਘੱਗਰ ਦਰਿਆ ਦੇ ਉੱਪਰ। ਸਭ ਤੋਂ ਵੱਡੀ ਮਾਰ ਮੇਰੇ ਹਲਕੇ ਨੂੰ ਇਕੱਲੇ ਡੇਰਾ ਬਸੀ ਨੂੰ ਹੀ ਪੈਂਦੀ ਹੈ, ਕਿਉਂਕਿ ਘੱਗਰ ਦਰਿਆ ਦੇ ਅੱਧੇ ਪਿੰਡ ਇਸ ਪਾਸੇ ਨੇ, ਅੱਧੇ ਪਿੰਡ ਇਸ ਪਾਸੇ ਨੇ। ਅਸੀਂ ਤਾਂ ਅੱਜ ਇਸ ਮੌਕੇ ਤੇ ਅਰਦਾਸ ਹੀ ਕਰ ਸਕਦੇ ਹਾਂ ਔਰ ਤੁਹਾਡਾ ਵੀ ਧੰਨਵਾਦ ਕਰਦਾ, ਖਾਸ ਕਰਕੇ ਤੁਹਾਡੇ ਚੈਨਲ ਦੇ ਮਾਲਕਾਂ ਦਾ, ਜਿਨ੍ਹਾਂ ਨੇ ਤੁਹਾਡੀ ਡਿਊਟੀ ਲਾਈ ਹੈ ਕਿ ਤੁਸੀਂ ਪੰਜਾਬ 'ਚ ਜਗ੍ਹਾ ਜਗ੍ਹਾ ਜਾ ਕੇ। ਤੁਹਾਡੇ ਇਸ ਨਵੇਂ ਚੈਨਲ ਦਾ ਧੰਨਵਾਦ ਕਰਦਾ, ਤੁਹਾਡੇ ਮਾਲਕਾਂ ਨੂੰ ਵਧਾਈ ਦੇਣੀ ਚਾਹੂੰਗਾ ਕਿ ਤੁਸੀਂ ਪੰਜਾਬ ਦੀ ਜਿਹੜੀ ਆ ਇੱਕ ਮਹਾਮਾਰੀ ਇਹਦੀ, ਇਹ ਜਿਹੜਾ ਅੱਜ ਹੜ੍ਹ ਹੈ, ਹੜ੍ਹ ਤੋਂ ਬਾਅਦ ਜਿਹੜੇ ਆਉਣ ਵਾਲੇ ਹਫ਼ਤਾ 10 ਦਿਨ, ਉਹਦੇ 'ਚ ਹਾਲਾਤ ਬਹੁਤ ਮਾੜੇ ਹੋਣੇ। ਆਹ ਘੱਗਰ ਦਰਿਆ ਦਾ ਤੁਹਾਡੇ ਸਾਹਮਣੇ ਜਿੱਥੇ ਉਹ ਅੱਗੇ ਵਾੜ ਲੱਗੀ, ਸਿਰਫ 7 ਜਾਂ 8 ਫੁੱਟ ਜਗ੍ਹਾ ਬਚੀ ਹੈ। ਅਗਰ ਉਹ 7-8 ਫੁੱਟ ਹੋਰ ਕੱਟਿਆ ਗਿਆ ਤਾਂ ਮੇਰਾ ਖਿਆਲ ਇੱਧਰ ਮੇਰੇ ਬਹੁਤ ਪਿੰਡ ਬਰਬਾਦ ਹੋ ਜਾਣਗੇ। ਅੱਜ ਸਾਡੇ ਕੋਲ ਨਾ ਇੱਥੇ ਕੋਈ ਸੀਐਮ ਦਾ, ਨਾ ਪੀਐਮ ਦਾ, ਅੱਜ ਕਿਸੇ ਐਮਐਲਏ ਦਾ, ਮਿਨਿਸਟਰ ਦਾ ਖਵਾਜੇ ਅੱਗੇ ਜ਼ੋਰ ਨਹੀਂ ਚੱਲਣਾ। ਹੁਣ ਤਾਂ ਇੱਕ ਅਰਦਾਸ ਹੀ ਕਰ ਸਕਦੇ ਹਾਂ ਅਸੀਂ। ਅਸੀਂ ਰਲ ਮਿਲ ਕੇ ਅਰਦਾਸ ਕਰਦੇ ਹਾਂ ਕਿ ਖਵਾਜੇ ਪਾਤਸ਼ਾਹ ਤੁਸੀਂ ਸਾਨੂੰ ਅਨਾਜ ਦਿੱਤਾ। ਅੱਜ ਮੈਂ ਇੱਕ ਤੁਹਾਡੇ ਚੈਨਲ ਥਰੂ ਬੇਨਤੀ ਕਰਨਾ ਚਾਹਾਂਗਾ, ਮੋਦੀ ਸਾਹਿਬ ਜਿਹੜੇ ਬੀਜੇਪੀ ਦੇ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ, ਉਹਨਾਂ ਨੂੰ ਅਪੀਲ ਕਰੂੰਗਾ ਤੇ ਨਾਲੇ ਇੱਕ ਉਹ ਐਨਕਾਂ ਵਾਲੇ ਨੇ ਜੀ, ਕੀ ਉਹਨਾਂ ਦਾ ਨਾਮ ਕੀ ਹੈ, ਉਹ ਗ੍ਰਹਿ ਮੰਤਰੀ ਕੀ ਹੈ ਉਹ?
ਅਮਿਤ ਸ਼ਾਹ।
ਹਾਂ, ਤੁਹਾਨੂੰ ਪਤਾ ਜੀ ਉਹਨੂੰ, ਅਮਿਤ ਸ਼ਾਹ ਜੀ। ਯਾਰ, ਇਹਨਾਂ ਨੇ 9000 ਕਰੋੜ ਰੁਪਏ ਦਾ ਮੇਰਾ ਆਰਡੀਐਫ ਰੋਕ ਲਿਆ। ਅਸੀਂ ਇਹਨਾਂ ਤੋਂ ਭੀਖ ਥੋੜਾ ਮੰਗਦੇ ਹਾਂ, ਅਸੀਂ ਤਾਂ ਇਹਨਾਂ ਦਾ ਢਿੱਡ ਭਰਦੇ ਰਹੇ ਹਾਂ। ਜਦੋਂ ਇਹ ਲੋਕ ਭੁੱਖੇ ਮਰਦੇ ਹੁੰਦੇ ਸੀ, ਪੰਜਾਬ ਅਨਾਜ ਉਗਾ ਕੇ ਦਿੰਦਾ ਰਿਹਾ। ਅੱਜ ਪੰਜਾਬ ਦੇ ਕਿਸਾਨਾਂ ਨੇ ਪਾਣੀ ਖਤਮ ਕਰ ਲਿਆ, 1300 ਫੁੱਟ ਤੇ ਪੀਣ ਵਾਲਾ ਪਾਣੀ ਚਲਾ ਗਿਆ। ਅਸੀਂ ਪੰਜਾਬ ਦਾ ਪਾਣੀ ਮੁਕਾ ਕੇ ਸਾਰੇ ਭਾਰਤ ਦੇਸ਼ ਦਾ ਢਿੱਡ ਭਰਿਆ ਸੀਗਾ। ਅਸੀਂ ਝੋਨਾ, ਚੌਲ ਉਗਾ ਕੇ, ਕਣਕ ਉਗਾ ਕੇ, ਅਨੇਕਾਂ ਫਸਲਾਂ ਉਗਾ ਕੇ ਸਾਰੇ ਭਾਰਤ ਦੇਸ਼ ਦਾ ਢਿੱਡ ਭਰਿਆ। ਜਦੋਂ ਕਦੇ ਅਟੈਕ ਹੁੰਦਾ, ਸਭ ਤੋਂ ਪਹਿਲਾਂ ਪੰਜਾਬ ਭੁਗਤਦਾ। ਪੰਜਾਬ ਦੇ ਜਰਨੈਲ ਜਿਹੜੇ ਪੰਜਾਬ ਦੇ ਯੋਧੇ ਸ਼ਹੀਦ ਹੁੰਦੇ ਨੇ। ਅੱਜ ਸ਼ਹੀਦ ਭਗਤ ਸਿੰਘ ਤੋਂ ਲੈ ਕੇ ਅੱਜ ਤੱਕ ਹਿਸਾਬ ਲਾਓ, ਜਿੰਨੇ ਵੀ ਪੁਰਾਣੇ ਯੋਧੇ ਆ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਪੰਜਾਬੀ ਸੀਗੇ। ਅੱਜ ਮੋਦੀ ਸਾਹਿਬ, ਜੇ ਤੁਸੀਂ ਪ੍ਰਧਾਨ ਮੰਤਰੀ ਹੋ, ਉਹ ਪੰਜਾਬ ਦੇ ਲੋਕਾਂ ਦੀ ਸ਼ਹੀਦੀ ਕਰਕੇ ਹੋ। ਇਹ ਨਾ ਸੋਚੋ ਕਿ ਮੈਂ ਅੱਜ ਪ੍ਰਧਾਨ ਮੰਤਰੀ ਹਾਂ, ਤਾਂ ਪ੍ਰਧਾਨ ਮੰਤਰੀ ਪੰਜਾਬ ਦੀ ਸ਼ਹਾਦਤ ਕਰਕੇ ਬਣਿਆ। ਸਭ ਤੋਂ ਪਹਿਲਾਂ ਹਿੱਕ ਡਾਹ ਕੇ ਪੰਜਾਬੀ ਅੱਗੇ ਖੜਦੇ ਆ। ਅੱਜ ਵੀ ਤੁਸੀਂ ਦੇਖ ਲਓ, ਮੇਰੇ ਡੇਰਾ ਬਸੀ ਹਲਕੇ ਦੇ ਲੋਕ, ਅੱਜ ਜਿੰਨੇ ਮੇਰੇ ਕਿਸਾਨ, ਟਰਾਂਸਪੋਰਟਰ, ਕਰਮਚਾਰੀ, ਐਮਸੀ, ਮੇਰੇ ਬਲਾਕ ਪ੍ਰਧਾਨ ਸਾਹਿਬਾਨ ਨੇ, ਕਿਤੇ ਮੇਰੇ ਆਪਣੇ ਹੜ੍ਹ ਨਾਲ ਮੇਰਾ ਹਲਕਾ ਜੂਝ ਰਿਹਾ। ਅੱਜ ਵੀ ਘੱਟੋ ਘੱਟ 10 ਟਰੱਕ ਇਹਨਾਂ ਨੇ ਰਾਸ਼ਨ ਦੇ, ਤੂੜੀ ਦੇ, ਸਾਈਲਾਂ ਦੇ ਨਾਲ ਹੋਰ ਵੀ ਅਨੇਕਾਂ ਮੇਰੇ ਟਰੱਕ ਦੇ ਵਿੱਚ ਦਫ਼ਤਰ ਜਾ ਕੇ ਦੇਖਿਓ, 10 ਟਰੱਕ ਅੱਜ ਮਾਲ ਹਲਕੇ ਦੇ ਲੋਕਾਂ ਨੇ, ਜ਼ਿਮੀਂਦਾਰਾਂ ਨੇ ਇਕੱਠਾ ਕਰਕੇ, ਸਾਰੇ ਲੋਕਾਂ ਨੇ, ਜਿਹੜੇ ਲੋਕ ਨੌਕਰੀ ਕਰਨ ਵਾਲੇ ਨੇ, ਉਹਨਾਂ ਨੇ ਆਪਣੀ ਤਨਖਾਹ ਚੋਂ ਇੱਕ ਇੱਕ ਮਹੀਨੇ ਦੀ ਤਨਖਾਹ ਦਾ ਰਾਸ਼ਨ ਲੈ ਕੇ ਸਾਡੇ ਸਰਕਾਰ ਨੂੰ ਭੇਜਿਆ ਕਿ ਪਰਲੇ ਪੰਜਾਬ ਨੂੰ ਤੇ ਪੰਜਾਬ ਨੂੰ ਬਚਾ ਲਓ। ਮੈਂ ਇਸ ਮੌਕੇ ਤੇ ਆਪਣੇ ਹਲਕੇ ਡੇਰਾ ਬਸੀ ਨਿਵਾਸੀਆਂ ਦਾ, ਇੱਥੇ ਕੋਈ ਵੀ ਜਿਹੜੇ ਲੋਕ ਨੇ ਸਾਰੇ, ਬੇਸ਼ੱਕ ਅਸੀਂ ਅਲੱਗ-ਅਲੱਗ ਪਾਰਟੀਆਂ ਤੋਂ ਆਏ ਹਾਂ, ਲੇਕਿਨ ਇਸ ਹੜ੍ਹ ਕਰਕੇ ਅੱਜ ਡੇਰਾ ਬਸੀ ਹਲਕੇ ਦੇ ਲੋਕ, ਸਾਰਾ ਪੰਜਾਬ ਇੱਕ ਮੁੱਠ ਹੈ। ਇਸ ਕਰਕੇ ਮੈਂ ਸਾਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਆਪਾਂ ਆਪਣੇ ਹਲਕੇ ਦੇ ਜਿਹੜੇ ਬੰਨ ਦਰਿਆ ਹੈ, ਜਿੱਥੇ ਜਿੱਥੇ ਤੁਸੀਂ ਪਹਿਰਾ ਦੇ ਸਕਦੇ ਡਟ ਕੇ ਦਿਓ। ਜਦੋਂ ਘੱਗਰ ਦਰਿਆ ਚੋਂ ਕਿਤੇ 4 ਇੰਚ ਦਾ ਪਾੜ ਪੈ ਜਾਂਦਾ, ਆਪਾਂ ਉੱਥੇ ਭਰਾਵੋ ਬੇਨਤੀ ਹੈ ਕਿ ਉੱਥੇ ਥੋੜਾ ਬਹੁਤਾ ਰੇਤਾ ਮਿੱਟੀ ਪਾ ਕੇ ਉਹਨੂੰ ਰੋਕੀਏ। ਜੇ ਕੋਈ ਬੰਨ ਖੁੱਲ ਗਿਆ ਤਾਂ ਉਦੋਂ ਬਾਅਦ ਉਹਦਾ ਕੋਈ ਚਾਰ ਨਹੀਂ। ਵੈਸੇ ਤਾਂ ਇਹਦੇ ਅੱਗੇ ਹੁਣ ਸਾਡਾ ਜ਼ੋਰ ਹੀ ਨਹੀਂ, ਜਿੰਨੀ ਸਪੀਡ ਦੇ ਨਾਲ ਆਇਆ। ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣਾ ਚਾਹਾਂਗਾ, ਅੱਜ ਸਾਡੀ ਸਰਕਾਰ ਨੂੰ 3.5 ਸਾਲ ਹੋ ਗਏ, ਅਸੀਂ 3.5 ਸਾਲਾਂ 'ਚ ਬੜੀ ਕੋਸ਼ਿਸ਼ ਕੀਤੀ ਕਿ ਅਸੀਂ ਬੰਨ੍ਹ ਬਣਾ ਦਈਏ। 3.5 ਸਾਲ ਬਨਾਮ 30 ਸਾਲ। ਇਹਨਾਂ ਨੇ 30 ਸਾਲਾਂ 'ਚ ਕੀ ਕੀਤਾ ਸੀ, 3.5 ਸਾਲਾਂ 'ਚ ਕੀ ਕੀਤਾ? ਅੱਜ ਖੈਰ ਮੈਂ ਰਾਜਨੀਤੀ ਜਦ ਨਾ ਜ਼ਿਆਦਾ ਕਰਦਾ ਹੋਇਆ, ਬਸ ਤੁਹਾਨੂੰ ਇਹ ਅਪੀਲ ਹੀ ਕਰਾਂਗਾ ਕਿ ਤੁਸੀਂ ਤੁਹਾਡੇ ਚੈਨਲ ਦੇ ਮਾਲਕਾਂ ਨੂੰ ਮੁਬਾਰਕਬਾਦ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਜਿਹੜਾ ਭਗਵੰਤ ਮਾਨ ਦਾ ਸੁਪਨਾ ਸੀ, ਮੈਨੂੰ ਲੱਗਦਾ ਜਿੰਨੀ ਉਹ ਨੌਜਵਾਨ ਕਿਸਾਨ ਦਾ ਬੇਟਾ ਮਿਹਨਤ ਕਰਦਾ, ਪਤਾ ਨਹੀਂ ਪਰਮਾਤਮਾ ਕਿਉਂ ਕਰੂਗੀ। ਅੱਜ ਤੁਸੀਂ ਦੇਖਿਓ ਜਿਹੜੇ ਵੱਡੇ ਵੱਡੇ ਲੋਕ ਸੀਗੇ, ਯਾਦ ਹੋਊਗਾ ਤੁਹਾਨੂੰ ਕਿ ਗਵਰਨਰ ਦਾ ਹੈਲੀਕਾਪਟਰ ਫਟਿਆ ਸੀ ਪਹਾੜਾਂ 'ਚ, ਨੋਟਾਂ ਦੀ ਬੌਛਾਰ ਹੋਈ ਸੀ। ਇਹ ਲੋਕ ਅੱਜ ਘਰਾਂ 'ਚ ਬੈਠੇ ਨੇ। ਮੇਰਾ ਮੁੱਖ ਮੰਤਰੀ ਸੜਕਾਂ 'ਤੇ ਤੁਰਿਆ ਫਿਰਦਾ, ਉਹਨੇ ਆਪਣਾ ਹੈਲੀਕਾਪਟਰ ਲੋਕਾਂ ਨੂੰ ਦੇ ਦਿੱਤਾ। ਤੁਸੀਂ ਦੇਖਿਆ ਕਦੀ ਪੰਜਾਬ ਦਾ ਮੁੱਖ ਮੰਤਰੀ ਰੋਂਦਾ? ਪਹਿਲਾ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਕਿਸਾਨ ਪੁੱਤ ਹੈ, ਅੱਜ ਕਿਸਾਨਾਂ ਦੇ ਗਲ ਲੱਗ ਕੇ ਰੋਂਦਾ। ਅੱਜ ਮੇਰੇ ਮੰਤਰੀ ਰੋਂਦੇ ਦੇਖ ਲਿਓ ਤੁਸੀਂ, ਇਹਨਾਂ ਦੇ ਕਿਸੇ ਦੇ ਅੱਖ 'ਚ ਝੁਰੀ ਆਇਆ ਹੋਊਗਾ, ਕਿਉਂਕਿ ਵੱਡੇ ਵੱਡੇ ਕੜਾਹ ਖਾਣੇ ਜਿਹੜੇ ਲੋਕ ਨਾ, ਜਿਨ੍ਹਾਂ ਪੰਜਾਬ ਦਾ ਰਾਸ਼ਨ ਖਾ ਕੇ ਬਰਬਾਦ ਕੀਤਾ। ਪੰਜਾਬ ਦੇ ਲੋਕਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਾਂਗਾ, ਹਲਕੇ ਵਾਲਿਓ, ਤੁਹਾਡੇ ਅੱਗੇ ਹੱਥ ਵੇਖ ਕੇ ਤੇ ਕਈ ਵਾਰੀ ਸਵੇਰੇ ਵੀਡੀਓ ਵੀ ਪਾ ਰਹੇ ਸੀ ਸੱਜਣ, ਕਹਿੰਦੇ ਐਮਐਲਏ ਸਾਹਿਬ ਤਾਂ ਆਏ ਨਹੀਂ। ਮੈਂ ਤਾਂ ਯਾਰ 8 ਦਿਨ ਹੋ ਗਏ, ਨਾ ਮੈਂ ਸਿਰ ਤੇ ਪੱਗ ਬੰਨ੍ਹੀ, ਨਾ ਮੈਂ ਆਪਣਾ ਕੋਈ ਕੁੜਤਾ ਪਜਾਮਾ ਪਾਇਆ। ਇਹ ਤੋਂ ਬਾਅਦ ਹਲਕੇ ਦਾ ਐਮਐਲਏ ਕੀ ਕਰ ਸਕਦਾ? ਮੈਂ ਉਹ ਜਿਹੜੇ ਮੇਰੇ ਵਿਰੋਧ 'ਚ ਇਹੋ ਜਿਹੀਆਂ ਗੱਲਾਂ ਕਰਦੇ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਆਓ ਮੇਰੇ ਨਾਲ ਲੱਗ ਕੇ ਅਸੀਂ ਪਾਰਟੀ ਬਾਜੀ ਬਾਅਦ ਚ ਕਰ ਲਾਂਗੇ, 1.5 ਸਾਲ ਪਿਆ, ਫਿਰ ਵੋਟਾਂ ਦੀ ਰਾਜਨੀਤੀ ਕਰ ਲਾਂਗੇ। ਅੱਜ ਆਪਣੇ ਹਲਕੇ ਨੂੰ ਬਚਾਓ।
ਸਰ, ਜਦੋਂ ਇਹ ਸਥਿਤੀ ਠੀਕ ਹੋ ਜਾਏਗੀ, ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਜ਼ਿਆਦਾ ਲੋੜ ਹੋਏਗੀ, ਜਿਨ੍ਹਾਂ ਦੇ ਘਰ ਖਰਾਬ ਹੋਏ ਨੇ, ਜਿਨ੍ਹਾਂ ਦੇ ਪਸ਼ੂ ਖਰਾਬ ਹੋਏ ਨੇ, ਖੇਤ ਖਰਾਬ ਹੋਏ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕੀ ਮਦਦ ਕਰੋਗੇ?
ਅੱਜ ਵੀ ਬੇਟਾ ਮੇਰੇ ਇੱਕ ਬਟੌਲੀ ਪਿੰਡ ਦੇ ਵਿੱਚ ਇੱਕ 50-55 ਸਾਲ ਦੇ ਮੇਰੇ ਇੱਕ ਨੌਜਵਾਨ ਸਾਥੀ ਦੀ ਇੱਕ ਮੱਝ ਮਰੀ ਆ, ਉਹਦੀ ਉਹ ਆਪ ਛੱਤ ਡਿੱਗ ਕੇ ਥੱਲੇ ਨੌਜਵਾਨ ਮਰ ਗਿਆ ਔਰ ਮੈਨੂੰ ਬੜਾ ਉਸ ਗੱਲ ਦਾ ਦੁੱਖ ਹੈ। ਮੈਂ ਇਕੱਲੇ ਇਕੱਲੇ ਹਲਕੇ 1.5 ਸਾਲ ਦੇ ਵਿੱਚ ਜਿਹੜਾ ਵੀ ਗਰੀਬ ਦੀ ਛੱਤ ਹੈ, ਕਿਸੇ ਗਰੀਬ ਬੰਦੇ ਦੇ ਘਰ ਦੇ ਉੱਪਰ ਛੱਤ ਕੱਚੀ ਨਹੀਂ ਹੋਊਗੀ, ਸਾਰਿਆਂ ਨੂੰ ਘਰ ਪੱਕੇ ਬਣਾ ਕੇ ਦੇਵਾਂਗੇ। ਔਰ ਉਹ ਜਿਹੜਾ ਬੱਚਾ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਸਾਡਾ ਇੱਕ ਬਹਾਅ 'ਚ ਵਹਿ ਗਿਆ ਸੀਗਾ, ਉਹਨੂੰ ਵੀ ਸਰਕਾਰ ਨੇ 4 ਲੱਖ ਰੁਪਏ ਗ੍ਰਾਂਟ ਦਿੱਤੀ ਹੈ, 4 ਹਫ਼ਤੇ ਦੇ ਵਿੱਚ ਵੀ ਦਿੱਤੀ ਹੈ। ਇਸ ਦੇ ਵੀ ਸਰਕਾਰ ਵੱਲੋਂ ਜੋ ਬਣਦਾ ਮੁਆਵਜ਼ਾ ਇਹਦੇ ਭੋਗ ਦੇ ਮੌਕੇ ਤੋਂ ਪਹਿਲਾਂ ਪਹਿਲਾਂ ਅਸੀਂ ਦਵਾਵਾਂਗੇ। ਅਸੀਂ ਉਹ ਇਨਸਾਨ ਦੀ ਘਾਟ ਨੂੰ ਪੂਰੀ ਨਹੀਂ ਕਰ ਸਕਦੇ, ਡੰਗਰ ਪਸ਼ੂ ਦੀ ਘਾਟ ਨਹੀਂ ਪੂਰੀ ਕਰ ਸਕਦੇ। ਮੈਂ ਹਲਕੇ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਹ ਜਿਹੜਾ ਹੜ੍ਹ ਦੇ ਦੌਰਾਨ ਜਿਹੜੇ ਹਾਲਾਤ ਪੈਦਾ ਹੋਏ ਆ, ਇਹਦੇ ਨਾਲੋਂ ਜ਼ਿਆਦਾ ਹਾਲਾਤ ਉਦੋਂ ਪੈਦਾ ਹੋਣੇ ਜਦੋਂ ਹੜ੍ਹ ਬਿਲਕੁਲ ਖਤਮ ਹੋ ਜਾਊਗਾ। ਕਈ ਗੰਦੀਆਂ ਸੜੀਆਂ ਲਾਸ਼ਾਂ ਡੰਗਰਾਂ ਦੀਆਂ, ਬੰਦਿਆਂ ਦੀਆਂ, ਕਈ ਜਾਨਵਰ ਜਦੋਂ ਜ਼ਮੀਨ 'ਚ ਸੜਨ ਪੈਦਾ ਹੋ ਗਈ, ਉਦੋਂ ਬਿਮਾਰੀਆਂ ਫੈਲਣ ਦਾ ਡਰ ਹੈ। ਮੈਂ ਆਪਣੇ ਹਲਕੇ ਦੇ ਸਰਪੰਚ ਸਾਹਿਬਾਨ ਨੂੰ, ਮੇਰੇ ਹਲਕੇ 'ਚ 93 ਸਰਪੰਚ ਨੇ, ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਸਾਰੇ ਆਓ ਮੂਹਰੇ। ਜਿਸ ਤਰ੍ਹਾਂ ਐਮਸੀ ਸਾਹਿਬਾਨ, ਬਲਾਕ ਪ੍ਰਧਾਨ ਮਿਹਨਤ ਕਰ ਰਹੇ ਨੇ, ਕੱਲ੍ਹ ਤੋਂ ਬਾਅਦ ਸਰਪੰਚ ਸਾਹਿਬ ਨੂੰ ਵੀ ਬੇਨਤੀ ਹੈ, ਸਾਰੇ ਹਲਕੇ ਦੇ ਸਾਰੇ ਜਿਹੜਾ 100 ਤੋਂ 93 ਸਰਪੰਚ ਹੈ ਉਹ ਵੀ ਆਓ, ਬੈਠੋ, ਮਿਲ ਬੈਠ ਕੇ ਪਲਾਨ ਕਰੀਏ, ਹਲਕੇ ਦੀ ਮਦਦ ਕਰੀਏ, ਡੂੰਘੇ ਪੰਜਾਬ ਜਿਹੜਾ ਪੰਜਾਬ ਰੁੜ ਗਿਆ ਉਹਦੀ ਵੀ ਮਦਦ ਕਰੀਏ, ਰਾਜਨੀਤੀ ਤੋਂ ਉੱਪਰ ਉੱਠ ਕੇ ਕਰੀਏ। ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਚਾਹ ਦਾ ਪਿਲਾ ਨਹੀਂ ਸਕਦਾ ਜੀ।
ਤੁਸੀਂ ਦੇਖ ਰਹੇ ਹੋ ਡੇ ਟੂ ਡੇ ਨਿਊਜ਼, ਤਾਂ ਲਗਾਤਾਰ ਡੇ ਟੂ ਡੇ ਨਿਊਜ਼
ਤੇ ਮੈਂ ਉੱਥੇ ਵੀ ਨਾ ਆ ਗਿਆ।
ਦੇਖਿਆ।